ਘਰੋਂ ਲੋਕ ਆਪਦੀ ਬਾਲਟੀਆਂ ਲੈ ਕੇ ਆਏ, ਆਂਢ ਗੁਆਂਢ ਦੇ ਵਿੱਚ ਪਾਣੀ ਲੱਭਿਆ ਵੀ ਕਿੱਥੋਂ ਪਾਣੀ ਮਿਲ ਸਕਦਾ। ਫਟਾਫਟ ਪਾਣੀ ਦਾ ਅਰੇਂਜਮੈਂਟ ਕਰਕੇ ਸਾਰੇ ਡੇਰਾ ਪ੍ਰੇਮੀਆਂ ਨੇ ਤੇ ਆਂਢੀ ਗੁਆਂਢੀਆਂ ਦੀ ਮਦਦ ਨਾਲ ਆਪਣੇ।
ਫਾਇਰ ਮਸ਼ੀਨ ਪਹੁੰਚੀ ਕੋਈ?
ਨਹੀਂ ਸਰ, ਫਾਇਰ ਮਸ਼ੀਨ ਕੋਈ ਨਹੀਂ ਪਹੁੰਚੀ ਹੈਗੀ।
ਪਰ ਉਹਨਾਂ ਨਾਲ ਕੰਟੈਕਟ ਤਾਂ ਕੀਤਾ ਗਿਆ ਹੋਊਗਾ ਸਰ?
ਕੰਟੈਕਟ ਕੀਤਾ ਸੀ ਜੀ, ਬਸ ਜਦੋਂ ਤੱਕ ਉਹਨਾਂ ਨੇ ਪਹੁੰਚਣਾ ਸੀਗਾ ਤਾਂ ਉਦੋਂ ਤੱਕ ਅਸੀਂ ਕਾਬੂ ਪਾ ਹੀ ਲਿਆ ਸੀਗਾ। ਫਿਰ ਉਹਨਾਂ ਨੂੰ ਫੋਨ ਕਰਕੇ ਕਿਹਾ ਵੀ ਹੁਣ ਆਉਣ ਦੀ ਕੋਈ ਜ਼ਰੂਰਤ ਨਹੀਂ।
ਰਾਹੁਲ ਜੀ, ਕਿਵੇਂ ਦੇਖਦੇ ਹੋ, ਵਪਾਰੀ ਲੋਕਾਂ ਨੇ ਬਹੁਤ ਲੰਮੇ ਸਮੇਂ ਤੋਂ ਮੰਗ ਕੀਤੀ ਹੋਈ ਆ ਫਾਇਰ ਦੀ, ਕੀ
ਸੰਜੀਵ ਜੀ, ਗੱਲ ਤਾਂ ਇਹ ਜੀ, ਮੰਗ ਤਾਂ ਬਹੁਤ ਟਾਈਮ ਤੋਂ ਚੱਲ ਰਿਹਾ ਜੀ। ਛੇਵੀਂ ਸੱਤਵੀਂ ਘਟਨਾਵਾਂ ਹੋ ਚੁੱਕੀਆਂ ਨੇ, ਹਲੇ ਹੋਰ ਪਤਾ ਨਹੀਂ ਕਿੰਨੀ ਕੁ ਹੋਣੀਆਂ ਨੇ। ਸੋ ਫਾਇਰ ਬ੍ਰਿਗੇਡ ਦੀ ਤਾਂ ਮੰਗ ਹੈਗੀ ਆ ਜੀ, ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਮੇਬੀ ਕਿਸੇ ਹੋਰ ਨਾਲ ਹੋਵੇ। ਸੋ ਆਪਾਂ ਚਾਹੁੰਦੇ ਹਾਂ ਵੀ ਇਹ ਚੀਜ਼ ਘਟਨਾ ਵਾਪਰਨ ਤੋਂ ਪਹਿਲਾਂ ਪਹਿਲਾਂ ਉਰੇ ਫਾਇਰ ਬ੍ਰਿਗੇਡ ਇੱਕ ਆ ਜਾਣੀ ਚਾਹੀਦੀ।
ਹਰ ਆਏ ਦਿਨ ਅਗਜ਼ਨੀ ਦੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਵੱਡਾ ਨੁਕਸਾਨ ਹੋ ਰਿਹਾ ਹੈ ਤੇ ਸੰਬੰਧਿਤ ਵਿਭਾਗ ਤੇ ਸਰਕਾਰ ਦਾ ਇਸ ਵੱਲ ਕੋਈ ਧਿਆਨ ਹੀ ਨਹੀਂ ਹੈ। ਦਿੜਬਾ ਦੇ ਅੰਦਰ ਲੰਬੇ ਸਮੇਂ ਤੋਂ ਫਾਇਰ ਬ੍ਰਿਗੇਡ ਮਸ਼ੀਨ ਦੀ ਮੰਗ ਕੀਤੀ ਜਾ ਰਹੀ ਹੈ, ਪਰ ਬੇਵਸ ਦੁਕਾਨਦਾਰ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰ ਰਹੇ ਨੇ ਕਿ ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ, ਅਖੀਰਕਾਰ ਇਹ ਇਸ ਦਾ ਕਾਰਨ ਕੀ ਹੈ ਤੇ ਵਿਰੋਧੀ ਪਾਰਟੀਆਂ ਦੇ ਲੋਕ ਇਸ ਤੇ ਲਗਾਤਾਰ ਸਵਾਲ ਕਰ ਰਹੇ ਨੇ। ਪਿਛਲੇ ਦਿਨੀ ਇੱਕੋ ਦਿਨ ਦੇ ਅੰਦਰ ਅਗਜ਼ਨੀ ਦੀਆਂ ਦੋ ਘਟਨਾਵਾਂ ਵਾਪਰਦੀਆਂ ਨੇ, ਇੱਕ ਸੂਲਰ ਘਰਾਟ ਵਿਖੇ ਤੇ ਦੂਜੀ ਦਿੜਬਾ ਵਿਖੇ ਗਰਗ ਟੈਂਟ ਸਟੋਰ ਦੇ ਅੰਦਰ ਅੱਗ ਲੱਗਦੀ ਹੈ, ਜਿੱਥੇ ਅਕਾਲੀ ਦਲ ਦੇ ਆਗੂ ਤੇ ਇੰਚਾਰਜ ਗੁਲਜ਼ਾਰੀ ਮੂਨਕ ਦੇ ਨਾਲ ਨਾਲ ਉਹਨਾਂ ਦੇ ਸਾਥੀ ਪਹੁੰਚਦੇ ਨੇ। ਪੀੜਤ ਦੁਕਾਨਦਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਉਹਨਾਂ ਨੇ ਪੀੜਤ ਦੁਕਾਨਦਾਰ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਸਰਕਾਰ ਤੇ ਨਗਰ ਪੰਚਾਇਤ ਕਮੇਟੀ ਦੇ ਖਿਲਾਫ ਵੀ ਗੁੱਸਾ ਜ਼ਾਹਿਰ ਕੀਤਾ। ਉਹਨਾਂ ਕਿਹਾ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਧਿਆਨ 'ਚ ਮਾਮਲਾ ਲਿਆਂਦਾ ਜਾਵੇਗਾ ਤੇ ਕੋਸ਼ਿਸ਼ ਕੀਤੀ ਜਾਵੇਗੀ ਕਿ ਅ, ਸ਼ਹਿਰ ਨੂੰ ਫਾਇਰ ਮਸ਼ੀਨ ਦਵਾਈ ਜਾਵੇ।
ਸਰ, ਮੇਰਾ ਨਾਮ ਰਾਹੁਲ ਗਰਗ ਹੈ ਜੀ। ਗਰਗ ਟੈਂਟ ਐਂਡ ਕੈਟਰਿੰਗ ਦਾ ਆਪਣਾ ਕੰਮ ਹੈ ਜੀ ਕੋਰੀਅਨ ਰੋਡ ਦੇ ਉੱਤੇ।
ਵੀਰ ਜੀ, ਕਿਸ ਤਰ੍ਹਾਂ ਅੱਗ ਲੱਗੀ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਔਰ ਕਿੰਨਾ ਕੁ ਬਚਾਅ ਹੋਇਆ ਜਾਂ ਨੁਕਸਾਨ ਹੋਇਆ, ਕੀ ਕਹਿਣਾ ਚਾਹੋਗੇ?
ਵੀਰ ਜੀ, ਅੱਗ ਦਾ ਕਾਰਨ ਤਾਂ ਨਹੀਂ ਹਾਲੇ ਤੱਕ ਪਤਾ ਚੱਲਿਆ ਹੈਗਾ ਪ੍ਰੋਪਰ ਕਿਸ ਕਾਰਨ ਕਰਕੇ ਲੱਗੀ ਹੈ। ਆਂਢ ਗੁਆਂਢ ਤੋਂ ਵੀ ਸਾਨੂੰ ਮੈਸੇਜ ਪਹੁੰਚਿਆ, ਆ ਕੇ ਲੋਕ ਨੇ ਘਰਾਂ ਦੇ ਦਰਵਾਜ਼ੇ ਖੜਕਾਏ ਕਿ ਤੁਹਾਡੀ ਦੁਕਾਨ ਨੂੰ ਅੱਗ ਲੱਗ ਚੁੱਕੀ ਆ। ਤੇ ਅਸੀਂ ਜਦੋਂ ਘਰੋਂ ਭੱਜ ਭੱਜ ਕੇ ਆਏ ਤੇ ਦੇਖਿਆ ਉਰੇ ਬਹੁਤ ਜ਼ਿਆਦਾ ਭਿਆਨਕ ਰੂਪ ਲੈ ਲਿਆ ਸੀ ਅੱਗ ਨੇ। ਤੇ ਜਦੋਂ ਇਸ ਮੈਂ ਸ਼ਟਰ ਖੋਲ੍ਹਿਆ ਤੇ ਅੱਗ ਬੇਕਾਬੂ ਹੋਣ ਵਾਲੀ ਸੀ। ਉਹ ਤਾਂ ਚਲੋ ਧੰਨਵਾਦ ਆ ਆਂਢੀ ਗੁਆਂਢੀਆਂ ਦਾ ਤੇ ਡੇਰਾ ਪ੍ਰੇਮੀਆਂ ਦਾ, ਜਿਨ੍ਹਾਂ ਨੇ ਆ ਕੇ ਸਾਡੀ ਬਹੁਤ ਹੀ ਮਦਦ ਕੀਤੀ, ਬਾਲਟੀਆਂ ਚੱਕ ਕੇ ਉਰੇ ਪਾਣੀ ਭਰ ਕੇ ਤੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਅੱਗ 'ਤੇ ਕਾਬੂ ਪਾ ਲਿਆ।
ਕਿੰਨਾ ਕੁ ਸਮਾਨ ਜਿਹੜਾ ਹੈ ਜਲ ਗਿਆ, ਫਿਰ ਵੀ ਕਿੰਨਾ ਕੁ ਨੁਕਸਾਨ ਹੋ ਗਿਆ?
ਸਰ, ਸਨਾਮ ਸਮਾਨ ਦੀ ਤਾਂ ਗੱਲ ਇੱਦਾਂ ਵੀ ਪਹਿਲਾਂ ਕੱਲ੍ਹ ਸਾਨੂੰ ਐਂ ਸੀ ਵੀ ਢਾਈ ਤੋਂ ਤਿੰਨ ਲੱਖ ਰੁਪਏ ਦਾ ਨੁਕਸਾਨ ਆ, ਬਟ ਜਦੋਂ ਅਸੀਂ ਅੰਦਰ ਵੜ ਕੇ ਦੇਖਿਆ, ਅੱਗ ਬੁਝਣ ਤੋਂ ਬਾਅਦ ਘੰਟਾ ਦੋ ਘੰਟੇ ਮਤਲਬ ਠੀਕ ਹੋਣ ਤੋਂ ਬਾਅਦ ਦੇਖਿਆ ਤਾਂ ਅੰਦਰ ਦੀ ਜਿਹੜੀ ਕਰੋਕਰੀ ਸੀ ਉਹ ਸਾਰੀ ਕਾਲੀ ਹੋ ਚੁੱਕੀ ਆ, ਜੋ ਕਿ ਸਾਡੇ ਕਿਸੇ ਕੰਮ ਦੀ ਵੀ ਨਹੀਂ ਰਹੀ। ਤਾਂ ਮਤਲਬ ਮਿਨੀਮਮ ਜੇ ਆਪਾਂ ਮੰਨ ਕੇ ਚੱਲੀਏ ਤਾਂ ਪੰਜ ਤੋਂ ਛੇ ਲੱਖ ਰੁਪਏ ਦਾ ਇਹ ਨੁਕਸਾਨ ਹੋ ਚੁੱਕਿਆ। ਜਿਵੇਂ ਜਿਵੇਂ ਅੱਗੇ ਉਹ ਸਮਾਨ ਕੱਢੀ ਜਾਂਦੇ ਆ, ਉਹ ਸਮਾਨ ਦੇ ਬਾਅਦ ਹੀ ਪਤਾ ਲੱਗੀ ਜਾ ਰਿਹਾ ਵੀ ਕਿੰਨਾ ਕੁ ਨੁਕਸਾਨ ਆ ਹਾਲੇ।
ਇਹਦੇ ਅੱਗ ਤੇ ਕਾਬੂ ਕਿਵੇਂ ਪਾਇਆ ਜੀ, ਪਾਣੀ ਵਗੈਰਾ ਦਾ ਪ੍ਰਬੰਧ ਕਿਵੇਂ ਕਰਿਆ?
ਪਾਣੀ ਦਾ ਪ੍ਰਬੰਧ ਹੀ ਮੈਂ ਤੁਹਾਨੂੰ ਦੱਸਿਆ ਸੰਜੀਵ ਜੀ ਵੀ ਜਿੱਦਾਂ ਕਿ ਆਂਢੀਆਂ ਗੁਆਂਢੀਆਂ ਦੀ ਸਹਾਇਤਾ ਨਾਲ ਹੀ ਕੀਤਾ। ਘਰੋਂ ਲੋਕ ਆਪਦੀ ਬਾਲਟੀਆਂ ਲੈ ਕੇ ਆਏ, ਆਂਢ ਗੁਆਂਢ ਦੇ ਵਿੱਚ ਪਾਣੀ ਲੱਭਿਆ ਵੀ ਕਿੱਥੋਂ ਪਾਣੀ ਮਿਲ ਸਕਦਾ। ਫਟਾਫਟ ਪਾਣੀ ਦਾ ਅਰੇਂਜਮੈਂਟ ਕਰਕੇ ਸਾਰੇ ਡੇਰਾ ਪ੍ਰੇਮੀਆਂ ਨੇ ਤੇ ਆਂਢੀ ਗੁਆਂਢੀਆਂ ਦੀ ਮਦਦ ਨਾਲ ਆਪਣੇ।
ਫਾਇਰ ਮਸ਼ੀਨ ਪਹੁੰਚੀ ਕੋਈ?
ਨਹੀਂ ਸਰ, ਫਾਇਰ ਮਸ਼ੀਨ ਕੋਈ ਨਹੀਂ ਪਹੁੰਚੀ ਹੈਗੀ।
ਪਰ ਉਹਨਾਂ ਨਾਲ ਕੰਟੈਕਟ ਤਾਂ ਕੀਤਾ ਗਿਆ ਹੋਊਗਾ ਫਿਰ?
ਕੰਟੈਕਟ ਕੀਤਾ ਸੀ ਜੀ, ਬਸ ਜਦੋਂ ਤੱਕ ਉਹਨਾਂ ਨੇ ਪਹੁੰਚਣਾ ਸੀਗਾ ਤਾਂ ਉਦੋਂ ਤੱਕ ਅਸੀਂ ਕਾਬੂ ਪਾ ਹੀ ਲਿਆ ਸੀਗਾ। ਫਿਰ ਉਹਨਾਂ ਨੂੰ ਫੋਨ ਕਰਕੇ ਕਿਹਾ ਵੀ ਹੁਣ ਆਉਣ ਦੀ ਕੋਈ ਜ਼ਰੂਰਤ ਨਹੀਂ।
ਰਾਹੁਲ ਜੀ, ਕਿਵੇਂ ਦੇਖਦੇ ਹੋ, ਵਪਾਰੀ ਲੋਕਾਂ ਨੇ ਬਹੁਤ ਲੰਮੇ ਸਮੇਂ ਤੋਂ ਮੰਗ ਕੀਤੀ ਹੋਈ ਆ ਫਾਇਰ ਦੀ, ਕੀ ਦੇ-
ਸੰਜੀਵ ਜੀ, ਗੱਲ ਤਾਂ ਇਹ ਹੈ ਜੀ, ਮੰਗ ਤਾਂ ਬਹੁਤ ਟਾਈਮ ਤੋਂ ਚੱਲ ਰਿਹਾ ਜੀ, ਛੇਵੀਂ ਸੱਤਵੀਂ ਘਟਨਾਵਾਂ ਹੋ ਚੁੱਕੀਆਂ ਨੇ, ਹਾਲੇ ਹੋਰ ਪਤਾ ਨਹੀਂ ਕਿੰਨੀ ਕੁ ਹੋਣੀਆਂ ਨੇ। ਸੋ ਫਾਇਰ ਬ੍ਰਿਗੇਡ ਦੀ ਤਾਂ ਮੰਗ ਹੈਗੀ ਆ ਜੀ, ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਮੇਬੀ ਕਿਸੇ ਹੋਰ ਨਾਲ ਹੋਵੇ। ਸੋ ਆਪਾਂ ਚਾਹੁੰਦੇ ਹਾਂ ਵੀ ਇਹ ਚੀਜ਼ ਘਟਨਾ ਵਾਪਰਨ ਤੋਂ ਪਹਿਲਾਂ ਪਹਿਲਾਂ ਉਰੇ ਫਾਇਰ ਬ੍ਰਿਗੇਡ ਇੱਕ ਆ ਜਾਣੀ ਚਾਹੀਦੀ ਆ।
ਗੁਲਜ਼ਾਰੀ ਜੀ ਪਹੁੰਚੇ ਨੇ ਤੁਹਾਡੇ ਅੱਜ ਦੁੱਖ ਦੀ ਘੜੀ 'ਚ, ਤੁਹਾਡੇ ਨਾਲ ਖੜੇ ਨੇ ਜੀ, ਕਿਵੇਂ ਦੇਖਦੇ?
ਬਿਲਕੁਲ ਜੀ, ਆਏ ਨੇ ਸਰ ਆਪਾਂ ਨੂੰ ਜੀ ਪਤਾ ਲੈਣ ਵਾਸਤੇ, ਸਾਰਾ ਇਹਨਾਂ ਨੇ ਜਾਇਜ਼ਾ ਕੀਤਾ, ਅੰਦਰੋਂ ਬੈਠੇ ਨੇ। ਚਲੋ ਦੁੱਖ ਵੰਡੇ ਤੋਂ ਕਹਿੰਦੇ ਅੱਧਾ ਰਹਿ ਜਾਂਦਾ, ਉਹੀ ਗੱਲ ਆ ਵੀ ਇਹਨਾਂ ਨੇ ਸਾਡਾ ਸਾਥ ਦਿੱਤਾ, ਖੜੇ ਨੇ ਸਾਡੇ ਨਾਲ।
ਕਹਿੰਦੇ ਫਾਇਰ ਵਾਸਤੇ ਵੀ ਅਸੀਂ ਸੁਖਬੀਰ ਜੀ ਤੱਕ ਗੱਲ ਪਹੁੰਚਾਵਾਂਗੇ।
ਮਤਲਬ ਬਿਲਕੁਲ ਜੀ, ਕਿਹਾ ਇਹਨਾਂ ਨੇ, ਵਾਅਦਾ ਤਾਂ ਕੀਤਾ ਜੀ, ਬਾਕੀ ਸਰਕਾਰ ਆਉਣ ਤੇ ਜਾਂ ਉਸ ਤੋਂ ਪਹਿਲਾਂ ਵੀ ਕਹਿ ਰਹੇ ਨੇ ਵੀ ਕਰਾਂਗੇ ਜੀ। ਸਰ ਸਾਡਾ ਮਿਲਵਰਤਨ ਹੈਗਾ ਹੀ ਹੈ ਜੀ, ਸਭ ਨਾਲ ਮਿਲੇ ਜਿਵੇਂ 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 ਹਮਦਰਦੀ ਆ, ਸਭ ਪਹੁੰਚ ਰਹੇ ਨੇ ਹੌਲੀ ਹੌਲੀ ਕਰਕੇ, ਜਿਵੇਂ ਪਤਾ ਲੱਗੀ ਜਾਂਦਾ ਸਭ ਨੂੰ ਤਾਂ ਹਰੇਕ ਪਤਾ ਲੈਣ ਤਾਂ ਆਏ ਰਿਹਾ ਜੀ, ਕੋਈ ਫੋਨ ਕਾਲ ਤੇ ਕੋਈ ਮਿਲ ਕੇ ਜੀ ਤਾਂ ਆਏ ਰਹੇ ਜੀ ਸਰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਹੈ ਜੀ, ਚਲੋ ਸਾਡਾ ਤਾਂ ਜਿਹੜਾ ਨੁਕਸਾਨ ਹੋਇਆ ਜੀ ਉਹਦਾ ਤਾਂ ਹੋਊਗਾ ਹੀ ਹੋਊਗਾ ਜੀ। ਸਭ ਤੋਂ ਪਹਿਲੀ ਮੰਗ ਤਾਂ ਫਾਇਰ ਬ੍ਰਿਗੇਡ ਦੀ ਹੈ ਜੀ ਵੀ ਆਪਣੀ ਦਿੜਬੇ ਦੀ ਜਿਹੜੀ ਜਨਤਾ ਉਹ ਸੇਫ ਹੋ ਜੇ।
ਗੁਲਜ਼ਾਰ ਬਾਈ, ਕਿਵੇਂ ਦੇਖਦੇ ਹੋ, ਅੱਗ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇਗੀਆਂ, ਦਿੜਬੇ ਦੇ ਵਿੱਚ ਜਿਹੜੇ ਗਰਗ ਟੈਂਟ ਵਾਲੇ ਨੇ ਇਹਨਾਂ ਦਾ ਨੁਕਸਾਨ ਹੋ ਗਿਆ ਕਾਫੀ, ਅੱਜ ਪਤਾ ਲੈਣਾ ਆ।
ਦੇਖੋ, ਗਰਗ ਟੈਂਟ ਹਾਊਸ ਹੈ, ਇਹਨਾਂ ਦੇ ਸਵੇਰੇ ਮੈਨੂੰ ਲੱਗਦਾ ਸਵੇਰੇ ਤਿੰਨ ਕੁ ਵਜੇ ਸ਼ਾਇਦ ਅੱਗ ਲੱਗੀ ਹੈ। ਸੋ ਇਹਨਾਂ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ, ਕਿਉਂਕਿ ਮੈਂ ਅੰਦਰ ਜਾ ਕੇ ਦੇਖਿਆ ਸਾਰਾ ਜਿਹੜੀਆਂ ਕਰੋਕਰੀ ਹੈ ਉਹਦੇ ਜਿਹੜੀ ਮਤਲਬ ਅੱਧ- ਅੱਧੀਆਂ ਮੱਚ ਗਈ, ਜਿਵੇਂ ਕਿ ਬਲੈਕ ਹੋ ਗਈਆਂ ਸਾਰੀਆਂ ਕੁਰਸੀਆਂ ਦੇ ਆ ਬੈਂਚ, ਗੱਦੇ, ਜਿਹੜੀਆਂ ਆਪਾਂ ਅ, ਟੈਂਟ ਦਾ ਸਮਾਨ ਦਾ A to Z ਸਾਰਾ ਤਕਰੀਬਨ ਅੱਧ ਤੋਂ ਵੱਧ ਨੁਕਸਾਨਿਆ ਗਿਆ। ਇਹ ਤਾਂ ਸ਼ੁਕਰ ਹੈ ਮਾਲਕ ਦਾ ਵੀ ਗੁਆਂਢੀਆਂ ਨੇ ਦੱਸਿਆ, ਜਦੋਂ ਸਵੇਰੇ ਉੱਠੇ ਟਾਈਮ ਨਾਲ ਉਹ ਉਹਨਾਂ ਨੇ ਦੱਸਿਆ ਵੀ ਇੱਥੇ ਧੂੰਆਂ ਨਿਕਲਦਾ, ਉਹਨਾਂ ਨੂੰ ਪਤਾ ਲੱਗਿਆ ਤੇ ਉਹ ਕੁਛ ਬਚਤ ਤਾਂ ਰਹਿ ਗਈ। ਜੇਕਰ ਇਹ ਨਾ ਪਤਾ ਲੱਗਦਾ ਤਾਂ ਮੈਨੂੰ ਲੱਗਦਾ ਵੀ ਜਿੰਨਾ ਸਾਰਾ ਸਮਾਨ ਅੰਦਰ ਹੈਗਾ ਸ਼ਾਇਦ ਆਲੇ ਦੁਆਲੀਆਂ ਕੰਧਾਂ ਵੀ ਨੁਕਸਾਨੀਆਂ ਜਾਂਦੀਆਂ, ਕਿਉਂਕਿ ਜਿਵੇਂ ਆਪਾਂ ਪਹਿਲਾਂ ਦੇਖਿਆ ਵੀ ਦੋ ਇੱਥੇ ਛੇਵੀਂ ਸੱਤਵੀਂ ਘਟਨਾ ਹੈ ਜਿਹੜੀ ਦਿੜਬੇ ਦੇ ਵਿੱਚ ਹੋਈ ਹੈ, ਪਰ ਇਹਦੇ ਹਲੇ ਦਾ ਕੋਈ ਪ੍ਰਬੰਧ ਨਹੀਂ ਬਣਿਆ।
ਬਾਈ ਜੀ, ਅੱਗ ਕਿਵੇਂ ਬੁਝਾਈ ਲੋਕਾਂ ਨੇ, ਪਾਣੀ ਦਾ ਪ੍ਰਬੰਧ ਕਿੱਥੋਂ ਕੀਤਾ?
ਇਹ ਦੇਖੋ ਤੁਸੀਂ, ਇਹਦਾ ਮੈਂ ਕਹਿੰਦਾ ਵੀ ਆਪਣੇ ਲੋਕ ਚੰਗੇ ਆ, ਸੰਸਥਾਵਾਂ ਚੰਗੀਆਂ ਨੇ, ਜਦੋਂ ਵੀ ਕਿਸੇ ਨੂੰ ਪਤਾ ਲੱਗਦਾ ਉਹ ਕੋਈ ਬਾਲਟੀ ਭਰ ਕੇ ਲਿਆਂਦਾ, ਕੋਈ ਜਿਵੇਂ ਵੀ ਕੋਈ ਸਾਧਨ ਹੁੰਦਾ ਉਸ ਹਿਸਾਬ ਦੇ ਨਾਲ ਉਹ ਆਪਣੀ ਅੱਗ ਬੁਝਾਉਣ ਦੇ ਵਿੱਚ ਕਾਮਯਾਬ ਹੁੰਦੇ ਆ। ਪਰ ਜਿਹੜੀ ਸਰਕਾਰ ਹੈ, ਆ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ, ਇੱਥੋਂ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ, ਜਿਨ੍ਹਾਂ ਨੂੰ ਕਿ ਅੱਜ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਦੇ ਵਿੱਚ ਰਾਜ ਭੋਗ ਭੋਗਦਿਆਂ ਨੂੰ, ਪਰ ਅੱਜ ਤੱਕ ਦਿੜਬੇ ਦੀ ਮਾੜੀ ਕਿਸਮਤ ਮੈਂ ਕਹਿ ਸਕਦਾ ਕਿ ਅੱਜ ਤੱਕ ਇਹਨਾਂ ਤੋਂ ਫਾਇਰ ਬ੍ਰਿਗੇਡ ਇੱਥੇ ਉਪਲਬਧ ਨਹੀਂ ਹੋਈ। ਛੇਵੀਂ ਸੱਤਵੀਂ ਘਟਨਾ, ਕੱਲ ਕੈਂਟਰ ਨੂੰ ਅੱਗ ਲੱਗੀ, ਉੱਥੇ ਕਿੰਨੀ ਲੇਟ ਪਹੁੰਚੀ ਹੈ ਉਹ ਫਾਇਰ ਬ੍ਰਿਗੇਡ। ਸਾਹਮਣੇ ਪੈਟਰੋਲ ਪੰਪ ਸੀ, ਜੇਕਰ ਖੁਦਾ ਨਾ ਖਾਸਤਾ ਕਿਤੇ ਉਸ ਸਾਈਡ ਪੰਪ ਵਾਲੇ ਸਾਈਡ ਥੋੜੀ ਜੀ ਅੱਗ ਚਲੀ ਜਾਂਦੀ ਤਾਂ ਬਣਨਾ ਦੱਸੋ ਕੀ ਸੀ।
ਬਾਈ ਜੀ, ਲੋਕਲ ਜਿਹੜੀ ਆਪਣੀ ਕਮੇਟੀ ਹੈਗੀ ਉਹਨਾਂ ਦੇ ਪ੍ਰਧਾਨ ਦੇ ਵੱਲੋਂ ਵੀ ਵਾਅਦਾ ਕੀਤਾ ਗਿਆ ਸੀ ਵੀ ਇੱਕ ਹਫ਼ਤੇ ਦੇ ਵਿੱਚ ਜਿਹੜੀ ਫਾਇਰ ਮਸ਼ੀਨ ਹੈ ਉਹ ਆ ਜੂਗੀ, ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ। ਕੀ ਲੱਗਦਾ ਹੁਣ ਉਹਨਾਂ ਦਾ ਵਾਅਦਾ ਜਿਹੜਾ ਖੋਖਲਾ ਨਿਕਲਿਆ?
ਇਹ ਜਿਹੜੀ ਸਰਕਾਰ ਹੀ ਖੋਖਲੀ ਹੋਈ ਪਈ ਹੈ, ਇਹਨਾਂ ਨੇ ਇਹ ਵਾਅਦਾ ਹੀ ਕਰਦੀ ਹੈ ਸਰਕਾਰ, ਸ਼ੋਅ ਅਪ ਜ਼ਿਆਦਾ ਕਰਦੀ ਹੈ, ਕੰਮ ਘੱਟ ਕਰਦੀ ਹੈ। ਇਹਨਾਂ ਇਹ ਕੀ ਕਰਦੇ ਆ, ਬੋਰਡ ਲਾ ਦਿੰਦੇ ਆ, ਹਾਂ ਜੀ ਫਲਾਣਾ ਚੈੱਕ ਦਿੱਤਾ, ਹਾਂ ਜੀ ਫਲਾਣਾ ਕੰਮ ਸਟਾਰਟ ਕਰਤਾ, ਪਰ ਸਟਾਰਟ ਨਹੀਂ ਹੁੰਦਾ। ਉਹ ਕੱਲਾ ਹੀ ਗੱਲਾਂ ਦਾ ਹੀ ਕੜਾਹ ਬਣਾਉਂਦੇ, ਕੋਈ ਕੰਮਕਾਰ ਨਹੀਂ ਕਰਦੇ। ਹੁਣ ਤੁਸੀਂ ਐ ਦੇਖੋ, ਸੱਤਵੀਂ ਅੱਠਵੀਂ ਵਾਰ ਇੱਥੇ ਅੱਗ ਲੱਗੀ ਹੈ ਦਿੜਬੇ ਦੇ ਵਿੱਚ। ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਹਾਂ ਅਸੀਂ ਫਾਇਰ ਬ੍ਰਿਗੇਡ ਹਫ਼ਤੇ ਤੱਕ ਲਿਆਵਾਂ, ਦੋ ਹਫ਼ਤੇ ਤੱਕ ਉਹ ਲਾਵਾਂਗੇ, ਪਰ ਅੱਜ ਤਕਰੀਬਨ ਘੱਟੋ ਘੱਟ ਉਹ ਗੱਲਾਂ ਨੂੰ ਵੀ ਦੋ ਢਾਈ ਮਹੀਨੇ ਹੋ ਗਏ, ਹਾਲੇ ਤੱਕ ਕੋਈ ਇੱਥੇ ਕਿਸੇ ਚੀਜ਼ ਦਾ ਸਾਧਨ ਨਹੀਂ ਮਿਲਿਆ। ਅੱਗ ਬੁਝਾਉਣ ਦਾ ਕੋਈ ਇਹਨਾਂ ਕੋਲੋਂ ਉਪਰਾਲਾ ਹੀ ਨਹੀਂ ਹੋ ਸਕਿਆ।
ਕੋਈ ਸੁਖਬੀਰ ਜੀ ਤੱਕ ਤੁਸੀਂ ਗੱਲ ਪਹੁੰਚਾਓਗੇ ਇਹ ਕਿ ਸਾਡੇ ਅ, ਹਲਕੇ ਦੇ ਵਿੱਚ ਇਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ?
ਹਾਂਜੀ, ਅਸੀਂ ਜ਼ਰੂਰ ਪਹੁੰਚਾਵਾਂਗੇ। ਆਪਣੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਅਸੀਂ ਇਹ ਬੇਨਤੀ ਕਰਾਂਗੇ ਵੀ ਸਾਡੀ ਸਰਕਾਰ ਆਉਣ ਦਿਓ, ਜੇਕਰ ਪਹਿਲਾਂ ਹੋ ਸਕਿਆ ਅਸੀਂ ਪਹਿਲਾਂ ਪ੍ਰਬੰਧ ਕਰਾਂਗੇ, ਨਹੀਂ ਸਰਕਾਰ ਆਉਣ ਤੇ ਸਾਡਾ ਵਾਅਦਾ ਵੀ ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ। ਕਿਉਂਕਿ ਜਿਹੜੀ ਇਹ ਸਰਕਾਰ ਹੈ, ਮੈਂ ਨਾਲ ਇਹ ਵੀ ਕਹਿਣਾ, ਅੱਜ ਮਾਝਾ ਦੁਆਬਾ ਮਾਲਵੇ ਦੇ ਵਿੱਚ ਹੜ੍ਹਾਂ ਨੇ ਕਿੰਨੀ ਤਬਾਹੀ ਮਚਾਈ ਹੋਈ ਹੈ, ਪਰ ਮੌਜੂਦਾ ਸਰਕਾਰ ਨੇ ਕਿਸੇ ਦੀ ਕੋਈ ਹਾਲ ਚਾਲ ਨਹੀਂ ਪੁੱਛਿਆ। ਉੱਥੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਲੋਕਾਂ ਦੇ ਵਿੱਚ ਜਾ ਕੇ ਜਿਹਨੂੰ ਡੀਜ਼ਲ ਦੀ ਲੋੜ ਹੈ ਡੀਜ਼ਲ ਦਿੱਤਾ, ਪੈਸਿਆਂ ਦੀ ਲੋੜ ਹੈ ਪੈਸੇ ਦਿੱਤੇ, ਹਰ ਤਰ੍ਹਾਂ ਦੀ ਹੈਲਪ ਕਰਨ ਨੂੰ ਤਿਆਰ ਹੈ, ਉਹ ਹਰ ਕਰੀ ਵੀ ਜਾਂਦੇ ਆ। ਤੇ ਇਹ ਸਰਕਾਰ ਨੇ ਜਦੋਂ ਕਿ ਫਾਈਨਾਂਸ ਮਿਨਿਸਟਰ ਨੇ ਹਰਪਾਲ ਸਿੰਘ ਚੀਮਾ ਦਿੜਬੇ ਤੋਂ ਆਹ ਸੰਗਤਪੁਰੇ ਜਾ ਕੇ ਦੇਖਿਓ, ਲਦਾਲ ਜਾ ਕੇ ਦੇਖਿਓ, ਬਹੁਤ ਘਰਾਂ ਦੇ ਨੁਕਸਾਨ ਹੋ ਗਏ ਆਪਣੇ ਦਿੜਬੇ ਦੇ ਵਿੱਚ। ਘੱਟੋ ਘੱਟ ਮੈਂ ਕਹਿ ਸਕਦਾ ਵੀ ਘੱਟੋ ਘੱਟ ਚਾਰ ਪੰਜ ਸੌ ਘਰ ਹੈ ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਪਰ ਇਹ ਚੀਮਾ ਸਾਹਿਬ ਨੇ ਜਾ ਕੇ ਹਲੇ ਤੱਕ ਉਹਨਾਂ ਦਾ ਹਾਲ ਨਹੀਂ ਪੁੱਛਿਆ, ਉਹਨਾਂ ਨਾਲ ਦਰਦ ਨਹੀਂ ਵੰਡਾਇਆ।
ਉਹ ਤਾਂ ਕਹਿੰਦੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਰਹੇ ਹਾਂ, ਇਹ ਲੋਕਾਂ ਦੇ ਅੱਥਰੂ ਪੂੰਝੇ ਨੇ, ਕਹਿੰਦੇ ਅਸੀਂ ਜਾ ਕੇ ਉਹਨਾਂ ਨੂੰ ਮਦਦ ਵੀ ਦਿੱਤੀ ਹੈ ਜੀ, ਘਰਾਂ ਵਾਸਤੇ ਅਸੀਂ ਕਹਿੰਦੇ ਚੈੱਕ ਵੀ ਦਿੰਦੇ ਰਹੇ ਹਾਂ ਜੀ।
ਸਿਰਫ ਇੱਕ ਘਰ ਨੂੰ ਦੇ ਕੇ ਆਇਆ, ਸਿਰਫ ਇੱਕ ਘਰ ਨੂੰ ਚਾਰ ਲੱਖ ਰੁਪਇਆ ਦੇ ਕੇ ਆਇਆ, ਉਹ ਵੀ ਉੱਥੇ ਉਹਨਾਂ ਦੀ ਲੇਡੀਜ਼ ਆ, ਉਹ ਛੱਤ ਥੱਲੇ ਦੱਬ ਕੇ ਮਰੀ ਹੈ। ਸਿਰਫ ਉਸ ਘਰ ਨੂੰ ਇਹ ਚਾਰ ਲੱਖ ਰੁਪਏ ਦਾ ਚੈੱਕ ਦੇ ਕੇ ਆਇਆ। ਪਰ ਮੈਨੂੰ ਇਹ ਦੱਸੋ ਕਿ ਜੇਕਰ ਕੋਈ ਮਰਦਾ ਤਾਂ ਹੀ ਇਹ ਪੈਸੇ ਦੇਣਗੇ, ਚੈੱਕ ਦੇਣਗੇ, ਹੋਰ ਘਰਾਂ ਨੂੰ ਕਿਉਂ ਨਹੀਂ ਮਦਦ ਕੀਤੀ? ਮੈਂ ਕੱਲ ਜਾ ਕੇ ਆਇਆ, ਮੇਰੇ ਕੋਲ ਵੀਡੀਓ ਵੀ ਨੇ, ਪ੍ਰੂਫ ਵੀ ਨੇ ਵੀ ਕਿਸੇ ਘਰ ਨੂੰ ਜੇ ਪੰਜ ਪੈਸੇ ਵੀ ਦਿੱਤੇ ਹੋਣ।